ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਦੁਰਗਾ ਮੰਦਿਰ ਦੇ ਨੇੜੇ ਟਾਵਰ ਨੂੰ ਲੈ ਕੇ ਬਵਾਲ ਹੋ ਗਿਆ। ਮਹੱਲੇ ਵਾਲੇ ਉਸ ਟਾਵਰ ਦੇ ਵਿਰੋਧ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਟਾਵਰ ਨਹੀਂ ਲੱਗਣ ਦੇਣਗੇ, ਕਿਉਂਕਿ ਇਸ ਦੇ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ ਹੈ। ਦੂਜੇ ਪਾਸੇ ਜਿਹੜੇ ਮਾਲਿਕ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਟਾਵਰ ਲੱਗ ਰਿਹਾ ਹੈ, ਕੰਪਨੀ ਵੱਲੋਂ ਜੋ ਲਾਇਆ ਜਾ ਰਿਹਾ ਹੈ, ਉਹ ਪਰਮਿਸ਼ਨ ਤੇ ਲਾਇਆ ਜਾ ਰਿਹਾ ਹੈ, ਐਜ ਪਰ ਰੂਲ ਲਾਇਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਮਹੱਲਾ ਨਿਵਾਸੀਆਂ ਦਾ ਅਤੇ ਮਾਲਕ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ। ਕੀ ਮਸਲਾ ਹੈਗਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਮਹੱਲੇ ਵਾਲੇ?
ਮਸਲਾ ਇਹ ਹੈਗਾ ਜੀ ਕਿ ਇੱਥੇ ਟਾਵਰ ਲੱਗਣ ਦਾ ਜਦ ਸਾਨੂੰ ਪਤਾ ਲੱਗਿਆ ਵੀ ਟਾਵਰ ਲੱਗਣਾ ਹੈ, ਅਸੀਂ ਆ ਕੇ ਇਹਨਾਂ ਨੂੰ ਮਿਲੇ ਔਰ ਸਾਰੇ ਜਿਹੜੇ ਬਰਾਦਰੀ ਹੈ ਪੂਰੀ, ਆਪਣਾ ਮਹੱਲਾ ਹੈਗਾ, ਸਾਰੇ ਨਾਲ ਸੀਗੇ ਔਰ ਇਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਵੀ ਅਸੀਂ ਨਹੀਂ ਲਵਾਉਂਦੇ, ਅਸੀਂ ਤੁਹਾਡੀ ਗੱਲ ਮੰਨਦੇ ਹਾਂ ਕਿ ਵੀ ਇਹ ਇੰਜੂਰੀਅਸ ਹੈ, ਅਸੀਂ ਬਿਲਕੁਲ ਨਹੀਂ ਲਵਾਵਾਂਗੇ। ਤਦ ਤੱਕ ਇਹ ਆਪਣਾ ਟਾਵਰ ਦਾ ਉਤਲਾ ਹਿੱਸਾ ਨਹੀਂ ਲੱਗਿਆ ਸੀਗਾ, ਖਾਲੀ ਸਿਰਫ ਉੱਥੇ ਫਾਊਂਡੇਸ਼ਨ ਹੀ ਲੱਗੀ ਸੀਗੀ। ਲੇਕਿਨ ਰਾਤ ਦੇ 1:30 ਵਜੇ ਇਹਨਾਂ ਨੇ ਫਿਰ ਉੱਪਰ ਚੜਾ ਕੇ ਕਰਤਾ ਕੰਮ, ਚੋਰਾਂ ਦੀ ਤਰ੍ਹਾਂ ਕੰਮ ਕੀਤਾ। ਅਗਰ ਤੁਹਾਡੇ ਕੋਲ ਪਰਮਿਸ਼ਨ ਹੈਗੀ, ਡੀਸੀ ਦੀ ਪਰਮਿਸ਼ਨ ਹੈਗੀ, ਸਰੇਆਮ ਕਰੋ, ਪੁਲਿਸ ਦੀ ਹੈਲਪ ਲਓ, ਜੋ ਵੀ ਮਰਜ਼ੀ ਕਰਨੀ ਹੈ ਕਰੋ, ਹੈਂ। ਤੇ ਇਹ ਫਿਰ ਤੁਸੀਂ ਰਾਤੀ 1:30 ਵਜੇ ਕਿਹਨੇ ਕਿਹਾ ਤੁਹਾਨੂੰ ਪਰਮਿਸ਼ਨ ਦਿੱਤੀ ਹੈ ਕਿ ਲੋਕਾਂ ਦੀ ਨੀਂਦ ਹਰਾਮ ਕਰੋ ਔਰ ਅੱਗੇ ਆਪਣਾ
ਸਿਹਤ ਨਾਲ ਖਿਲਵਾੜ ਹੈ, ਸਿਹਤ ਦੇ ਨਾਲ।
ਨਹੀਂ, ਮਹੱਲੇ ਵਾਲਿਆਂ ਨੂੰ ਕੀ ਦਿੱਕਤ ਹੈ ਜੇ ਟਾਵਰ ਲੱਗਦਾ ਤਾਂ?
ਮਹੱਲੇ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਹੈ ਕਿ ਵੀ ਇਹ ਸਿਹਤ ਵਾਸਤੇ ਜਿਹੜੀ ਹੈ ਨੁਕਸਾਨਦਾਇਕ ਹੈ, ਇਹਦੀ ਰੇਜ਼ ਬਹੁਤ ਦੂਰ ਦੂਰ ਤੱਕ ਜਾਂਦੀਆਂ। ਇਹ ਤਾਂ ਅਸੀਂ ਹਾਰਟ ਪੇਸ਼ੈਂਟ ਹੈਗੇ, ਬੱਚਿਆਂ ਨੂੰ, ਲੇਡੀਜ਼ ਨੂੰ ਔਰ ਸਭ ਨੂੰ ਬੀਪੀ, ਇਹ ਬਹੁਤ ਵੱਡੀ, ਪ੍ਰੈਗਨੈਂਟ ਔਰਤਾਂ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਇਹ ਸਮੱਸਿਆ ਹੈ।
ਹਾਰਟ ਪੇਸ਼ੈਂਟ ਹੈ ਇੱਥੇ ਮਹੱਲੇ, ਬਹੁਤ ਸਾਰੇ ਹਾਰਟ ਪੇਸ਼ੈਂਟ,
ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਨਾ ਹੀ ਕੰਪਨੀ ਦੇ ਬੰਦਿਆਂ ਨੇ ਕਿਸੇ ਨੂੰ ਕੌਨਫੀਡੈਂਸ 'ਚ ਲਿਆ ਹੈ ਕਿ ਬਈ ਅਸੀਂ ਇੱਥੇ ਲਾਉਣ ਜਾ ਰਹੇ ਹਾਂ, ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈ। ਹਾਂਜੀ, ਕੋਈ ਵੀ ਕਿਸੇ ਵੀ ਕਿਸਮ ਦੀ, ਅੱਛਾ, ਨਾ ਹੀ ਮਾਲਕਾਂ ਨੇ ਪੁੱਛਿਆ, ਚੋਰਾਂ ਦੀ ਤਰ੍ਹਾਂ ਜਿਹੜਾ ਹੈ ਇਹਨਾਂ ਨੇ ਕੰਮ ਕੀਤਾ ਹੈ। ਸੋ ਅਸੀਂ ਇਹ ਪ੍ਰਸ਼ਾਸਨ ਨੂੰ, ਤੁਹਾਡੇ ਸਾਰੇ ਜਿੰਨਾ ਵੀ ਜਾਗਰੂਕ ਲੋਕ ਹੈ, ਉਹਨਾਂ ਸਾਰਿਆਂ ਨੂੰ ਇਹ ਦਰਖਾਸਤ ਕਰਦੇ ਹਾਂ ਕਿ ਅਸੀਂ ਇਹ ਕਿਸੇ ਕੀਮਤ ਤੇ ਲੱਗਣ ਨਹੀਂ ਦੇਣਾ, ਜੋ ਮਰਜ਼ੀ ਇਹ ਕਰਨਾ।
ਜੇ ਉਹ
ਵਰਮਾ ਬ੍ਰਦਰ ਵਰਮਾ ਬ੍ਰਦਰ ਵਰਮਾ ਬ੍ਰਦਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਜੇ ਉਹ ਇਹ ਕਹਿੰਦਾ ਹੈ ਕਿ ਮੈਂ ਸਾਰਾ as per rule, as per law ਕਰ ਰਿਹਾ, ਫਿਰ ਤੁਸੀਂ ਕੀ ਕਰੋਗੇ?
ਐਜ਼ ਪਰ ਲਾ ਦਾ ਮਤਲਬ ਹੀ ਨਹੀਂ ਹੈ, ਇਹ ਐਜ਼ ਪਰ ਲਾ ਨਹੀਂ ਹੈ। ਐਜ਼ ਪਰ ਲਾ ਇਹ ਹੈ ਕਿ ਤੁਸੀਂ 2, 4, 5, 6, 10, ਮੇਰੇ ਆਪਣਾ 250 ਬੰਦਿਆਂ ਨੇ ਜਿਹੜਾ ਹੈ ਸਾਈਨ ਕਰਕੇ ਉਹਨਾਂ ਦਾ ਰੂਲ ਹੀ ਕੋਈ ਨਹੀਂ ਹੈ।
ਨਹੀਂ ਲੱਗਣਾ ਚਾਹੀਦਾ।
ਜਦ ਤੱਕ ਲੋਕਾਂ
ਟਰਾਈ ਦੀ ਰੈਗੂਲੇਸ਼ਨ ਦੇ ਅਗੇਂਸਟ ਹੈ, ਟਰਾਈ ਦੀ ਰੈਗੂਲੇਸ਼ਨ ਦੇ ਅਗੇਂਸਟ ਹੈ।
ਮਹਾਰਾਜ।
ਸੰਜੇ ਮੋਂਗਿਆ।
ਆਪਣੀ ਰਿਹਾਇਸ਼?
ਇਹ ਦੁਰਗਾ ਮੰਦਿਰ ਦੇ ਪਿੱਛੇ, ਟਾਵਰ ਦੇ ਪਿੱਛੇ ਹੀ ਮੇਰੀ ਰਿਹਾਇਸ਼ ਹੈ। ਟਾਵਰ ਦੀ ਬੈਕ ਸਾਈਡ ਦੇ ਉੱਤੇ ਮੇਰੀ ਰਿਹਾਇਸ਼ ਹੈ।
ਜੇ ਟਾਵਰ ਲੱਗ ਰਿਹਾ ਤੇ ਆਪ ਨੂੰ ਕੀ ਦਿੱਕਤ ਹੈ?
ਜਨਾਬ, ਟਾਵਰ ਦਾ ਸਭ ਤੋਂ ਮਾਈਨਸ ਪੁਆਇੰਟ ਹਾਰਟ ਦੇ ਨਾਲ ਹਾਰਟ ਪ੍ਰੋਬਲਮਸ ਖੜੀ ਹੋਣੀ ਹੈ। ਇਹ ਬੰਦੇ ਆਪਣੀ ਪੈਸੇ ਦੀ ਲਾਲਚ ਦੇ ਵਿੱਚ ਵੀ ਆਪਣੇ ਸਿਹਤ ਨਾਲ ਖਿਲਵਾੜ ਕਰ ਰਹੇ ਹੈ ਤੇ ਸਾਡੇ ਸਾਰੇ ਮਹੱਲੇ ਵਾਲਿਆਂ ਨਾਲ ਖਿਲਵਾੜ ਕਰ ਰਹੇ ਹੈ। ਪਿੱਛੇ ਪਾਰਕ ਹੈ, ਯੋਗਾ ਹੈ, ਸਕੂਲ ਹੈ, ਇਹ ਸਾਰੀ ਚੀਜ਼ਾਂ ਹੋਣ ਦੇ ਬਾਵਜੂਦ ਵੀ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਦਾ ਇਹਨਾਂ ਨੇ ਕੰਮ ਕੀਤਾ, ਬੀੜਾ ਚੁੱਕਿਆ। ਪਹਿਲੇ ਜਦ ਕਿ ਇਹਨਾਂ ਨੇ ਸਾਨੂੰ ਫੇਵਰ ਵਿੱਚ ਲਿਆ ਵੀ ਅਸੀਂ ਜਿਹੜਾ ਹੈ ਟਾਵਰ ਨਹੀਂ ਲਵਾਵਾਂਗੇ, ਸਾਡੇ ਹੱਥ ਜੁੜੇ ਹੋਏ ਆ। ਉਸ ਤੋਂ ਬਾਵਜੂਦ ਇਹਨਾਂ ਨੇ ਉੱਤੇ ਟਾਵਰ ਦਾ ਸਟਰਕਚਰ ਖੜਾ ਕਰਾਤਾ। ਥਾਣੇ ਦੇ ਵਿੱਚ ਜਾ ਕੇ ਰਿਪੋਰਟ ਕਰਾਈ। ਅਸੀਂ ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਨੂੰ, ਸਾਰਿਆਂ ਨੂੰ ਰਿਪੋਰਟਾਂ ਆਪਣੀਆਂ ਦੇ ਦਿੱਤੀਆਂ। ਇਹ ਸਾਰਾ ਮਹੱਲਾ ਤੁਸੀਂ ਦੇਖ ਲਓ ਖੜਾ ਉਰੇ, ਜਿਹਦੇ 'ਚ ਹਾਲੇ ਕੁਝ ਲੇਡੀਜ਼ ਆਈਆਂ ਨਹੀਂ ਹੈ। ਤੇ ਕਹਿਣ ਦਾ ਭਾਵ ਇਹ ਹੈ, ਜੇ ਉਰੇ ਟਾਵਰ ਲੱਗਦਾ ਹੈ, ਤਾਂ ਮਰਨ ਮਰਾਨ ਦੀ ਕਹਾਣੀ ਆ ਸਕਦੀ ਹੈ।
ਕਿੰਨਾ ਕੁ ਸਮਾਂ ਹੋ ਗਿਆ ਇਸ ਗੱਲ ਨੂੰ?
ਇਸ ਗੱਲ ਨੂੰ 1 ਮਹੀਨਾ ਪਲੱਸ ਹੋ ਚੁੱਕਿਆ।
ਹਾਂਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਨਗਰ ਕੌਂਸਲ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਕੋਈ ਕਾਰਵਾਈ, ਹੁਣ ਥਾਣੇ ਵਾਲਿਆਂ ਨੇ ਸਾਨੂੰ ਬੁਲਾਇਆ ਸੀਗਾ, ਅਸੀਂ ਥਾਣੇ ਜਾ ਕੇ ਉਹਨਾਂ ਨੂੰ ਆਪਣਾ ਆਪਣਾ ਪੱਖ ਰੱਖਤਾ ਸੀ। ਤੇ ਹੁਣ ਅਸੀਂ ਇਹਨਾਂ ਨੂੰ ਕਹਿਣਾ ਹੈ, ਇਹ ਕਹਿੰਦੇ ਤੁਸੀਂ ਜੋ ਕਰਨਾ ਹੈ ਕਰ ਲਓ। ਹੁਣ ਦੇਖੋ, ਜੇ ਕੁਝ ਹੁੰਦਾ ਹੈ, ਇਹ ਆਪਣੇ ਮਾਲ ਤੇ ਨੁਕਸਾਨ ਦੇ ਖੁਦ ਜ਼ਿੰਮੇਵਾਰ ਹੋਣਗੇ। ਮਹੱਲਾ ਇਹਨਾਂ ਦੇ ਬਰਖਲਾਫ ਖੜਾ ਹੈ ਤੇ ਇਹਨਾਂ ਨੇ ਸਾਨੂੰ ਪਹਿਲੇ ਪ੍ਰੋਮਿਸ ਕੀਤਾ ਸੀਗਾ ਜੀ ਅਸੀਂ ਹੁਣ ਇਹ ਨਹੀਂ ਲਾਉਣਾ। ਹੁਣ ਫਿਰ ਮੁੜ ਦੁਬਾਰਾ ਉਸ ਲਾਈਨ ਦੇ ਉੱਤੇ ਆ ਗਏ ਵੀ ਅਸੀਂ ਇਹ ਟਾਵਰ ਲਾਣਾ ਹੈ। ਇਹ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੈ।
ਇਹ ਮੰਦਰ ਦੇ ਪ੍ਰਧਾਨ
ਆਖਰ ਇਹਨਾਂ ਨੇ
ਮੰਦਰ ਦੇ ਪ੍ਰਧਾਨ ਹੈ।
ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਕਿਹੜੇ ਮੰਦਰ?
ਦੁਰਗਾ ਮੰਦਰ ਦੇ ਪ੍ਰਧਾਨ ਹੈ।
ਕਿਹੜੇ ਮੰਦਰ?
ਦੁਰਗਾ ਮੰਦਰ ਦੇ।
ਦੁਰਗਾ ਮੰਦਰ ਦਾ ਪ੍ਰਧਾਨ ਹੈ।
ਪ੍ਰਧਾਨ ਵੀ ਨੇ।
ਹਾਂਜੀ।
ਦੁਰਗਾ ਮੰਦਰ ਦੇ ਪ੍ਰਧਾਨ ਨੇ।
ਇਹਦਾ ਨਾਮ ਜਤਿੰਦਰ ਵਰਮਾ ਹੈ। ਦੇਖੋ ਜੀ, ਅਸੀਂ ਤਾਂ ਪਹਿਲੇ ਇਹਨਾਂ ਦੇ ਹੱਥ ਜੋੜੇ, ਇਹਨੇ ਮੇਰੇ ਨਾਲ ਖੇਡਦਾ ਵੀ ਰਿਹਾ। ਅਸੀਂ ਸਾਰੇ ਵੀ ਚਲੋ ਠੀਕ ਹੈ, ਲੋਕਲਦਾਰੀ ਹੈ, ਵੀ ਚਲੋ ਆਪਸ ਦੇ ਵਿੱਚ ਕੋਈ ਫੇਰ ਨਾ ਆਵੇ। ਇਹਨਾਂ ਨੇ ਫਿਰ ਸਾਡੇ ਨਾਲ ਸਾਰਿਆਂ ਨਾਲ ਵਿਸ਼ਵਾਸਘਾਤ ਕੀਤਾ ਹੈ ਤੇ ਜਿਸ ਕਰਕੇ ਸਾਨੂੰ ਅੱਜ ਇਹ ਕਦਮ ਚੁੱਕਣਾ ਪਿਆ।
ਸਾਡਾ ਪ੍ਰੋਮਿਸ ਕੀਤਾ ਹੈ ਪਹਿਲੇ।
ਜੇ ਕਹਿੰਦਾ ਮੈਂ as per rule, as per law, ਜੋ ਪਰਮਿਸ਼ਨ ਸਰਕਾਰ ਦੀ ਹੈ, ਜੋ ਗਾਈਡਲਾਈਨ ਹੈ, ਉਹਦੇ ਮੁਤਾਬਿਕ ਲਾ ਰਿਹਾ, ਫਿਰ ਤੁਹਾਡਾ ਕੀ ਰਿਐਕਸ਼ਨ ਹੈ?
ਸਰਕਾਰ ਕੀ ਕਹਿੰਦੀ ਹੈ, ਤੁਸੀਂ ਲੋਕਾਂ ਦੇ ਵਿੱਚ ਜਾ ਕੇ ਟਾਵਰ ਲਾ ਦਿਓ? ਇਹ ਪਹਿਲੇ ਮੈਨੂੰ ਸਭ ਤੋਂ ਪਹਿਲੇ ਤੁਸੀਂ ਇਹ ਦੱਸੋ ਵੀ ਸਰਕਾਰ ਕਹਿੰਦੀ ਹੈ ਵੀ ਜਿੱਥੇ ਲੋਕ ਬਿਮਾਰ ਹੈ, ਬਜ਼ੁਰਗ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਉੱਥੇ ਲਾ ਸਕਦੇ ਆ?
ਇਹਦਾ ਜਿਹੜਾ ਹੈ ਅਨਡਿਸਪਿਊਟਿਡ ਤੁਹਾਨੂੰ ਜਿਹੜਾ ਫੈਕਟ ਹੈ, ਉਹ ਇਹੀ ਹੈ ਕਿ ਇਹ ਨੁਕਸਾਨਦਾਇਕ ਹੈ ਹੀ ਹੈ। ਆਪਣਾ ਜਿਹੜਾ ਇਹ ਵੀ ਦੇਖ ਰਹੇ ਹੋ ਨਾ, ਇਹ ਵੀ ਜਿਹੜਾ ਹੈਗਾ ਆਪਣੇ ਆਸ-ਪਾਸ ਹੈਗਾ ਤੇ ਇਹਦਾ ਵੀ ਨੁਕਸਾਨ ਹੈਗਾ। ਤੇ ਇਸ ਟਾਵਰ ਦਾ ਕਿੰਨਾ ਨੁਕਸਾਨ ਹੋਏਗਾ ਜਿਹਨੇ ਮੀਲਾਂ ਤੱਕ ਆਪਣਾ ਜਿਹੜਾ ਹੈ ਸਿਗਨਲ ਦੇਣਾ ਹੈ।
ਜਤਿੰਦਰ ਵਰਮਾ।
ਵਰਮਾ ਜੀ, ਇੱਕ ਮੁਹੱਲਾ ਵਾਸੀ ਇਕੱਠੇ ਹੋਏ ਆ ਤੁਹਾਡੇ ਖਿਲਾਫ, ਕਹਿੰਦੇ ਵੀ ਇੱਥੇ ਇੱਕ ਨਜਾਇਜ਼ ਤੌਰ ਤੇ ਟਾਵਰ ਲੱਗ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਇਹਦੇ ਵਿੱਚ ਕੋਈ ਨਜਾਇਜ਼ ਨਹੀਂ ਹੈ। ਡੀਸੀ ਸਾਹਿਬ ਨੇ ਇਹਦੀ ਪਰਮਿਸ਼ਨ ਵੀ ਦਿੱਤੀ ਹੋਈ ਹੈ। ਸ਼ਹਿਰ ਦੇ ਅੰਦਰ ਹੋਰ ਵੀ ਜਿਹੜੇ ਟਾਵਰ ਲੱਗੇ ਹੋਏ ਹੈ, WHO ਨੇ ਵੀ ਮਾਨਤਾ ਦਿੱਤੀ ਹੋਈ ਹੈ। ਬਾਕੀ ਮਹੱਲੇ ਵਾਲਿਆਂ ਨੂੰ ਕੀ ਇਤਰਾਜ਼ ਹੈ, ਮੈਨੂੰ ਇਸ ਚੀਜ਼ ਪਿੱਛੇ ਕੋਈ ਪਤਾ ਕੁਝ ਨਹੀਂ ਕਹਿ ਸਕਦਾ ਮੈਂ।
ਨਹੀਂ, ਮੁਹੱਲੇ ਵਾਲੇ ਕਹਿ ਰਹੇ ਨੇ ਵੀ ਅਸੀਂ ਇਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਟਾਵਰ ਉਤਾਰ ਦਾਂਗੇ, ਇਸ ਸੰਬੰਧੀ ਕੋਈ ਗੱਲ ਹੋਈ ਹੋਵੇ?
ਨਹੀਂ, ਅੱਜ ਉਸ ਦਿਨ ਕੰਪਨੀ ਵਾਲੇ ਵੀ ਆਏ ਸੀਗੇ, ਮਹੱਲੇ ਵਾਲੇ ਵੀ ਇਕੱਠੇ ਆਏ ਸੀਗੇ। ਇਹਨਾਂ ਨੇ ਕਿਹਾ ਸੀਗਾ ਜੀ ਅਸੀਂ ਸਟੇ ਲਿਆਵਾਂਗੇ। ਉਹਨਾਂ ਨੇ ਕਿਹਾ ਤੁਸੀਂ ਸਟੇ ਲਿਆਓ, ਅਸੀਂ ਰੋਕ ਦਿੰਦੇ ਹਾਂ ਕੰਮ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੁੜ ਕੇ ਇਹਨਾਂ ਨੇ ਕੋਈ ਸਟੇ ਨਹੀਂ ਦਿੱਤੀ, ਕੋਈ ਕੁਝ ਨਹੀਂ ਦਿੱਤਾ ਉਹਨਾਂ ਦੇ ਹੱਥ ਵਿੱਚ। ਕੰਪਨੀ ਕੀ ਕਾਰਵਾਈ ਕਰ ਰਹੀ ਹੈ, ਆਪਾਂ ਨੂੰ ਕੁਝ ਨਹੀਂ ਪਤਾ ਜੀ।
ਪਰਮਿਸ਼ਨ ਤੁਸੀਂ ਲਿੱਤੀ ਹੈ, ਕੰਪਨੀ ਲਿੱਤੀ ਹੈ ਜੀ?
ਕੰਪਨੀ ਨੇ ਲਿੱਤੀ ਹੈ ਜੀ।
ਉਹਨਾਂ ਕੋਲ ਕਮੇਟੀ ਦੀ ਪਰਮਿਸ਼ਨ ਵੀ ਹੈ?
ਸਭ ਕੁਝ ਹੈਗਾ ਜੀ ਉਹਨਾਂ ਕੋਲ, ਕਮੇਟੀ ਵਾਲਿਆਂ ਕੋਲ ਜਾ ਕੇ ਤੁਸੀਂ ਦੇਖ ਸਕਦੇ ਹੋ।
ਤੁਹਾਡੇ ਕੋਲ ਹੈ ਕੋਈ ਡਾਕੂਮੈਂਟ ਇਸ ਟਾਈਮ ਅਵੇਲੇਬਲ?
ਮੇਰੇ ਕੋਲ ਡੀਸੀ ਸਾਹਿਬ ਦੀ ਪਰਮਿਸ਼ਨ ਦਾ ਲੈਟਰ ਹੈਗਾ।
ਨਹੀਂ, ਜਿੱਦਾਂ ਇਹ ਕਹਿੰਦੇ ਨੇ ਵੀ ਅਸੀਂ ਵਿਰੋਧ ਕਰਾਂਗੇ, ਨਹੀਂ ਲੱਗਣ ਦੇਵਾਂਗੇ, ਕਿ ਬਸ ਤੁਸੀਂ ਕਹਿੰਦੇ ਪਰਮਿਸ਼ਨ ਹੈ, ਤੇ ਫਿਰ ਇਹ ਸਥਿਤੀ ਕਿੱਦਾਂ ਦਾ ਹੱਲ ਕਿਵੇਂ ਹੋਊਗਾ?
ਹਾਲ ਤਾਂ ਦੇਖੋ ਜੀ, ਕੰਪਨੀ ਜਾਣੇਗੀ, ਇਹ ਜਾਣਨਗੇ।
ਨਹੀਂ,
ਅਸੀਂ ਤਾਂ ਕੰਪਨੀ ਨੂੰ ਜਗ੍ਹਾ ਦੇ ਚੁੱਕੇ ਹਾਂ ਆਪਣੀ।
ਨਹੀਂ, ਮੁਹੱਲਾ ਵਾਸੀ ਤੁਹਾਨੂੰ ਟਾਰਗੇਟ ਕਰ ਰਹੇ ਹੋ, ਉਹਨਾਂ ਦਾ ਕਹਿੰਦੇ ਅਸੀਂ ਸਾਡਾ ਕੰਪਨੀ ਨਾਲ ਕੋਈ ਲੈਣ ਦੇਣਾ ਨਹੀਂ, ਸਾਡਾ ਇਹਨਾਂ ਨਾਲ ਆ ਵੀ ਇਹਨਾਂ ਦੀ ਜਗ੍ਹਾ ਤੇ ਲੱਗ ਰਿਹਾ।
ਦੇਖੋ ਜੀ, ਮੇਰੀ ਜਗ੍ਹਾ ਦੇ ਉੱਤੇ, ਮੈਂ ਆਪਣੀ ਜਗ੍ਹਾ ਦੇ ਉੱਤੇ ਜੋ ਲਵਾਵਾਂ, ਜਦ ਸ਼ਹਿਰ ਦੇ ਅੰਦਰ ਜੋ ਹੋਰ ਵੀ ਲੱਗੇ ਹੋਏ, ਜਦ ਤਾਂ ਸਾਰੇ ਸ਼ਹਿਰ ਦੇ ਉਤਰਵਾ ਦਿਓ, ਫਿਰ ਅਸੀਂ ਵੀ ਉਹਨਾਂ ਦੇ ਨਾਲ ਚੱਲਾਂਗੇ।
ਨਹੀਂ, ਜੇ ਕੱਲ੍ਹ ਨੂੰ ਮੁਹੱਲਾ ਵਾਸੀ ਵਿਰੋਧ ਕਰਦੇ ਤੁਹਾਡਾ ਖਿਲਾਫ ਫਿਰ?
ਮੁਹੱਲਾ ਵਾਸੀ ਵਿਰੋਧ ਕਰਦੇ ਕਰੀ ਜਾਣ। ਜਦ ਇੱਕ ਡੀਸੀ ਜਦ ਕੁਝ ਹੈ ਹੀ ਨਹੀਂ ਇਹਦੇ ਵਿੱਚ, ਇਸ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਤੁਸੀਂ ਮੋਬਾਈਲ ਚਲਾ ਰਹੇ ਹੋ, ਇਹ ਚਲਾ ਰਹੇ ਹੋ, ਉਹ ਖੁਦ ਵਕੀਲ ਸਾਹਿਬ ਸਾਰੇ ਜਦੋਂ ਮੋਬਾਈਲ ਜੇਬੇ ਪਾਈ ਫਿਰਦੇ, ਕਿਸ ਤਰ੍ਹਾਂ ਚੱਲਣਗੇ ਜੇ ਟਾਵਰ ਨਹੀਂ ਲੱਗਣਗੇ ਤਾਂ?
ਉਹਨਾਂ ਦਾ ਕਹਿਣਾ ਵੀ ਇੱਥੇ ਮੁਹੱਲੇ 'ਚ ਕਾਫੀ ਹਾਰਟ ਪੇਸ਼ੈਂਟ ਹੈ ਜਿਹੜੇ ਬਜ਼ੁਰਗ ਰਹਿੰਦੇ ਨੇ, ਜਿਨ੍ਹਾਂ ਨੂੰ ਇਸ ਤੋਂ ਨੁਕਸਾਨ ਹੈ।
ਮੈਨੂੰ ਤਾਂ ਦਿਖਾਣ ਜੀ ਕਿਹੜਾ ਹਾਰਟ ਪੇਸ਼ੈਂਟ ਹੈ, ਮਤਲਬ ਕਿ ਹੈਗੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਨਹੀਂ, ਤੁਹਾਡੇ ਕਹਿੰਦਾ ਕੁੱਲ ਮਿਲਾ ਕੇ ਭਾਵ ਇਹ ਹੈ ਕਿ ਪਰਮਿਸ਼ਨ ਹੈ, ਐਜ਼ ਪਰ ਰੂਲ ਜੋ ਲੱਗ ਰਿਹਾ, ਐਜ਼ ਪਰ ਰੂਲ।
ਐਜ਼ ਪਰ ਰੂਲ ਲੱਗ ਰਿਹਾ ਜੀ। ਅਗਰ ਅਸੀਂ ਉਹਨਾਂ ਨੂੰ ਆਪਣੀ ਉਹ ਦੇ ਚੁੱਕੇ ਹੈਗੇ, ਲਿਖ ਕੇ ਦੇ ਚੁੱਕੇ, ਆਪਣੀ ਜਗ੍ਹਾ ਦੇ ਚੁੱਕੇ ਹੈਗੇ, ਉਹ ਲਗਾਉਣਾ ਚਾਹਣ ਤਾਂ ਲਗਾ ਜਾਣ, ਬਾਕੀ ਮੁਹੱਲਾ ਵਾਸੀ ਜਾਣਨ ਤੇ ਕੰਪਨੀ ਜਾਣੇ। ਅਗਰ ਇਹ ਉੱਥੋਂ ਕੋਰਟ ਤੋਂ ਸਟੇ ਲਿਆਂਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।